ਹੈਲੋ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਇੱਧਰ ਧੋਣ ਲੱਗੀ ਸੀ ਮੈਂ ਕੱਪੜੇ, ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਵੀ ਸ਼ੇਅਰ ਕਰਦੀ ਹਾਂ। ਤੇ ਆਹ ਦੇਖ ਲਓ ਕੱਪੜੇ ਥੋੜ੍ਹੇ ਜਿਹੇ ਹੋਣ ਨਾ, ਫਿਰ ਮੈਨੂੰ ਹੁੰਦਾ ਵੀ ਚਲੋ ਹੱਥਾਂ ਤੇ ਮਲ ਦਿੰਦੀ ਹਾਂ। ਥੋੜ੍ਹਾ ਜਿਹਾ ਮੈਂ ਕਿਹਾ ਚਲ ਭਿਗੋ ਕੇ ਰੱਖ ਲੈਂਦੀ ਹਾਂ। ਬਾਕੀ ਹੋਰ ਤੁਹਾਨੂੰ ਪਤਾ ਛੋਟੇ ਛੋਟੇ ਕੰਮ ਬਹੁਤ ਸਾਰੇ ਇੰਨੇ ਹੋ ਜਾਂਦੇ ਆ ਕਿ ਘਰ ਦੇ ਤਾਂ ਤੁਹਾਨੂੰ ਪਤਾ ਫਿਰ ਇੱਦਾਂ ਹੀ ਹੁੰਦਾ ਜੀ। ਤੇ ਕੱਪੜੇ ਧੋਣ ਨਾਲ ਥੋੜ੍ਹੀ ਮੈਲ ਨਾ ਬਹੁਤ ਜਲਦੀ ਉਗਲ ਜਾਂਦੀ। ਵੈਸੇ ਤਾਂ ਸਾਫ਼ ਸੁਥਰੇ ਕੱਪੜੇ ਹੁੰਦੇ ਕਿਉਂਕਿ ਡੇਲੀ ਚੇਂਜ ਹੁੰਦੇ ਆ, ਪਰ ਸਾਫ਼ ਹੁਣ ਪਾਣੀ ਚੱਲਦਾ ਨਾ, ਫਿਰ ਮੈਨੂੰ ਲਾਲਚ ਹੋ ਜਾਂਦਾ। ਤੇ ਮੈਂ ਕਿਹਾ ਚਲੋ ਭਿਗੋ ਲੈਂਦੀ ਹਾਂ ਥੋੜ੍ਹੀ ਦੇਰ, 5-10 ਮਿੰਟ, ਜਦ ਤੱਕ ਹੋਰ ਛੋਟੇ ਮੋਟੇ ਦੇਖਦੇ ਹਾਂ ਕੰਮ ਕਰਕੇ। ਤੇ ਫਿਰ ਇੱਧਰ ਆਪਣਾ ਕੱਪੜੇ, ਮੈਨੂੰ ਹੁੰਦਾ ਵੀ ਸਭ ਫਟਾਫਟ ਸਵੇਰੇ ਹੀ ਕੱਪੜੇ ਧੋਤੇ ਜਾਣ ਨਾ, ਸਾਰਾ ਦਿਨ ਫਿਰ ਟੈਨਸ਼ਨ ਫਰੀ ਹੁੰਦੀ ਹੈ। ਇੱਕ ਕੱਪੜੇ ਤੇ ਭਾਂਡਿਆਂ ਦਾ ਕੰਮ ਹੀ ਤੁਹਾਨੂੰ ਪਤਾ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ thank you, ਮੇਰੀ ਬੇਟੀ ਲਈ ਬਹੁਤ ਅੱਛੇ ਅੱਛੇ ਕਮੈਂਟ ਕੀਤੇ, ਬਹੁਤ ਖੁਸ਼ੀ ਹੋਈ। ਤੁਹਾਨੂੰ ਪਤਾ ਮੈਨੂੰ ਬੜਾ ਅੱਛਾ ਲੱਗਿਆ, ਬਹੁਤ ਮਤਲਬ ਬੜੀ ਮਨ ਨੂੰ ਖੁਸ਼ੀ ਹੋਈ ਤੇ ਦਿਲੋਂ ਸ਼ੁਕਰੀਆ ਕਰਦੀ ਹਾਂ ਤੁਹਾਡਾ ਇੰਨੇ ਪਿਆਰ ਦੇਣ ਲਈ ਮੇਰੇ ਚੈਨਲ ਨੂੰ। ਤੇ ਪਲੀਜ਼ ਇੱਦਾਂ ਹੀ ਛੋਟੇ ਛੋਟੇ ਕਮੈਂਟ ਕਰ ਦਿਆ ਕਰੋ, ਬਹੁਤ ਅੱਛਾ ਲੱਗਦਾ। ਤੁਹਾਨੂੰ ਪਤਾ ਕਿਸੇ ਦੇ ਕਮੈਂਟ ਨਾਲ ਜੇ ਤੁਹਾਨੂੰ, ਤੁਸੀਂ ਸੋਚ ਸਕਦੇ ਹੋ ਕਿ ਤੁਹਾਡੇ ਇੱਕ ਕਮੈਂਟ ਦੇ ਨਾਲ ਮੈਨੂੰ ਖੁਸ਼ੀ ਮਿਲਦੀ ਹੈ ਨਾ, ਤੇ ਤੁਹਾਡੀ ਖੁਸ਼ੀ ਲਈ ਮੈਂ ਕੁਛ, ਤੁਸੀਂ ਕਹੋ ਨਾ ਵੀ ਆਹ ਚੀਜ਼ ਕਰੋ ਤੇ ਸਾਨੂੰ ਖੁਸ਼ੀ ਮਿਲਦੀ, ਬੜਾ ਅੱਛਾ ਲੱਗਦਾ। ਤੇ ਬਹੁਤ ਅੱਛਾ ਲੱਗਿਆ, ਬਹੁਤ ਜਣਿਆਂ ਨੇ ਬਹੁਤ ਅੱਛੇ ਕਮੈਂਟ ਕੀਤੇ ਤੇ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ, ਤੇ ਮੇਰੀ ਬੇਟੀ ਨੂੰ ਇੰਨਾ ਪਿਆਰ ਦੇਣ ਲਈ। ਤੇ ਇੱਧਰ ਕੱਪੜੇ ਮਤਲਬ ਮੈਲ ਜਿਹੀ ਉਗਲ ਗਈ, ਮੈਂ ਕਿਹਾ ਚਲੋ ਫਟਾਫਟ ਮਾਰ ਕੇ ਬਰੱਸ਼ ਵਗੈਰਾ ਧੋ ਕੇ ਇਹਨਾਂ ਨੂੰ ਪਾ ਦੇਵਾਂ। ਫਿਰ ਪਾਣੀ ਤਾਜ਼ਾ ਆ ਚੁੱਕਿਆ ਸੀ, ਇਹ ਦੇਖੋ ਤਾਜ਼ਾ ਪਾਣੀ ਚੱਲ ਰਿਹਾ ਹੈ ਨਾ, ਫਟਾਫਟ ਸੁੱਕ ਜਾਣਗੇ। ਤੇ ਬਾਕੀ ਹੋਰ ਸਾਰੇ ਕੰਮ ਮੈਂ ਤੇ ਮਧਾਣੀ ਲਾਣੀ ਹਾਲੇ, ਹੋਰ ਕੰਮ ਰਸੋਈ ਦੇ ਬਹੁਤ ਸਾਰੇ ਮੇਰੇ ਪਏ ਹੋਏ ਆ ਜੋ ਕਿ ਮੈਂ ਕਰਨੇ ਆ। ਤੇ ਬਸ ਧੁੱਪ ਬਹੁਤ ਜਲਦੀ ਚੜ੍ਹ ਜਾਂਦੀ ਹੈ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਇਹ ਬਹੁਤ ਮੁਸੀਬਤ ਹੋ ਗਈ। ਹੁਣ ਧੁੱਪ ਇੰਨੀ ਆ ਜਾਂਦੀ ਹੈ। ਵੈਸੇ ਤਾਂ ਦੋ ਦਿਨਾਂ ਤੋਂ ਬਹੁਤ ਅੱਛਾ ਜਿਹਾ ਮੌਸਮ ਚੱਲ ਰਿਹਾ, ਠੰਡਾ ਠੰਡਾ। ਤੇ ਗਾਇਜ਼, ਜੋ ਤੁਹਾਨੂੰ ਅੱਛਾ ਲੱਗਦਾ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ, ਜੋ ਤੁਹਾਨੂੰ ਗਲਤ ਵੀ ਲੱਗਦਾ ਤੇ ਉਹ ਵੀ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਮੈਂ ਬਿਲਕੁਲ ਵੀ ਮਾਈਂਡ ਨਹੀਂ ਕਰਦੀ ਹੈਗੀ, ਬਲਕਿ ਮੈਨੂੰ ਆਪਣੀ ਗਲਤੀ ਸੁਧਾਰਨ ਦਾ ਇੱਕ ਮੌਕਾ ਜਿਹਾ ਮਿਲ ਜੂਗਾ, ਹੈ ਨਾ। ਤੁਹਾਡੀ ਇੱਕ ਕਮੈਂਟ ਦੇ ਨਾਲ ਮੈਨੂੰ ਅੱਛਾ ਲੱਗੇਗਾ ਕਿ ਮੈਨੂੰ ਪਤਾ ਲੱਗ ਜਾਏਗਾ ਕਿ ਮੇਰੇ 'ਚ ਕੀ ਗਲਤੀਆਂ ਨੇ, ਕੀ ਮੇਰੇ 'ਚ ਅੱਛਾਈ ਤੇ ਕੀ ਬੁਰਾਈ ਹੈ, ਹੈ ਨਾ ਜੀ। ਤੇ ਇਸੇ ਕਰਕੇ ਮੈਂ ਤੁਹਾਨੂੰ ਤਾਂ ਹੀ ਕਹਿੰਦੀ ਹੁੰਦੀ ਹਾਂ, ਪਿਆਰਾ ਜਿਹਾ ਕਮੈਂਟ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਸੋਹਣੀ ਜਿਹੀ ਵੀਡੀਓ ਜੇ ਤੁਹਾਨੂੰ ਮੇਰੀ ਥੋੜ੍ਹੀ ਬਹੁਤ ਅੱਛੀ ਵੀ ਲੱਗਦੀ ਹੈ ਤੇ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ। ਜੇਕਰ ਮੇਰੇ ਲਈ ਨਿਊ ਹੋ ਜੋ ਤੇ ਮੇਰੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੇ ਬਹੁਤ ਸਾਰਾ ਸਪੋਰਟ ਕਰਨ ਲਈ ਤੁਹਾਡਾ ਧੰਨਵਾਦ। ਬਹੁਤ ਸਪੋਰਟ ਕਰਦੇ ਹੋ ਸੱਚੀ। ਮੇਰੀ YouTube family ਇੱਕ ਮੇਰੀ ਮਤਲਬ ਇੰਨੀ ਅੱਛੀ ਫੈਮਿਲੀ ਮੇਰੇ ਨਾਲ ਜੁੜੀ ਹੋਈ ਹੈ ਨਾ ਵੀ ਤੁਹਾਡਾ ਮੈਂ ਮਤਲਬ ਕੀ ਕਹਿ ਸਕਦੀ ਹਾਂ ਆਪਣੇ ਦਿਲ ਤੋਂ, ਜਿੰਨਾ ਦਾ ਮਤਲਬ ਬਹੁਤ ਸਾਰਾ ਕੀ ਕਹਿ ਦਿੰਦੇ ਹੁੰਦੇ ਨਾ ਵੀ ਦਿਲ ਤੋਂ ਵੀ ਮੈਂ ਕੁਛ ਵੀ ਬਿਆਨ ਨਹੀਂ ਕਰ ਸਕਦੀ ਹੈਗੀ, ਇੰਨਾ ਕੁਛ ਵੀ ਤੁਹਾਡੇ ਲਈ ਇੰਨਾ ਅੱਛਾ ਫੀਲ ਕਰਦੀ ਹਾਂ ਮੈਂ।
ਤੇ ਲਓ ਜੀ, ਇੱਧਰ ਲਾਉਣ ਲੱਗੀ ਸੀ ਮੈਂ ਮਧਾਣੀ। ਮਧਾਣੀ ਲਾ ਲਵਾਂ। ਮੈਂ ਕਿਹਾ ਥੋੜ੍ਹਾ ਦਹੀਂ ਜਮਾਇਆ ਸੀ, ਥੋੜ੍ਹੀ ਮਲਾਈ ਸੀਗੀ, ਤੇ ਮੈਂ ਕਿਹਾ ਚਲੋ ਮਧਾਣੀ ਲਾ ਕੇ ਆਪਣਾ ਇਹ ਵੀ ਕੰਮ ਬਿਲਕੁਲ ਫ੍ਰੀ ਹੋ ਜੂੰਗੀ। ਤੇ ਫਟਾਫਟ ਨਾ ਮੱਖਣ, ਇਹ ਤਾਂ ਮੈਨੂੰ ਲੱਗਦਾ, ਹਾਂ, ਮਤਲਬ ਕਾੜ੍ਹਨੀ। ਹਾਂ, ਮੈਨੂੰ ਬੜੇ ਸਾਰੇ ਕਮੈਂਟ ਕਰਦੇ ਹੁੰਦੇ ਆ ਕਿ ਕੋਈ ਕਹਿੰਦਾ ਤੋੜੀ ਹੈ, ਚਾਟੀ, ਕਾੜ੍ਹਨੀ। ਅਸੀਂ ਤੇ ਜ਼ਿਆਦਾਤਰ ਪੰਜਾਬੀਆਂ 'ਚ ਜੀ ਤਾਂ ਕਾੜ੍ਹਨੀ ਹੀ ਕਹਿੰਦੇ ਆ। ਮੈਨੂੰ ਨਹੀਂ ਪਤਾ ਤੋੜੀ ਚਾਟੀ ਜੋ ਵੀ ਹੈ, ਪਰ ਸਮਝ ਆਉਣਾ ਚਾਹੀਦਾ, ਬਸ ਇੰਨਾ ਪਤਾ ਹੈ। ਤੇ ਇੱਧਰ ਲਾ ਦਿੰਦੇ ਆਪਾਂ ਮਧਾਣੀ।
ਤੇ ਲੋ ਗਾਇਜ਼, ਮਧਾਣੀ ਲਾਤੀ ਸੀ ਤੇ ਇੱਧਰ ਦੇਖ ਲਓ, ਇਹ ਮਸਾਲਾ ਲਿਆਂਦਾ ਪਿਆ ਸੀ। ਮੈਂ ਕਿਹਾ ਚਲੋ ਇਹਨੂੰ ਵੀ ਧੁੱਪ ਲਗਵਾ ਲਈਏ, ਗਰਮ ਮਸਾਲਾ ਸੀ ਨਾ, ਫਿਰ ਜਦ ਤੱਕ ਧੁੱਪ ਵਗੈਰਾ ਨਾ ਲਵਾ ਲਓ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਥੋੜ੍ਹਾ ਗਰਮੀ ਵੀ ਹੋ ਗਈ ਤੇ ਮੌਸਮ ਵੀ ਇੱਦਾਂ ਦਾ ਹੁੰਦਾ, ਬਸ ਧੁੱਪ ਲਵਾਉਣੀ ਵਧੀਆ ਰਹਿੰਦੀ ਹੈ। ਤੇ ਛੋਟਾ ਛੋਟਾ ਸਮਾਨ ਸੀ, ਮੈਂ ਕਿਹਾ ਚਲੋ ਰਸੋਈ ਦਾ ਅੱਜ ਖਲਾਰ ਜਿਹਾ ਖਤਮ ਕਰਦਾ। ਬਹੁਤ ਸਾਰੇ ਐਸੇ ਐਸੇ ਕੰਮ ਹੁੰਦੇ ਆ ਜੋ ਛੋਟੇ ਛੋਟੇ ਰਸੋਈ ਦੇ ਪ੍ਰਤੀ ਬਹੁਤ ਸਾਰੇ ਹੁੰਦੇ ਆ। ਤੇ ਇਹ ਸੀਗਾ ਸੈਂਧਾ ਨਮਕ, ਤੇ ਆਹ ਦੇਖ ਲਓ ਜੀ ਗਰਮ ਮਸਾਲਾ, ਤੇ ਇਹ ਹੈ ਖਸਖਸ ਬੋਲਦੇ ਆ ਨਾ ਜਿਹਨੂੰ, ਉਹ ਸੀਗੀ। ਤੇ ਇਹ ਗੋਲ ਗੱਪੇ ਜਿਹੜੇ ਮੈਂ ਕਿਹਾ ਸੀ, ਮੈਂ ਕਿਹਾ ਚਲ ਸਾਰਿਆਂ ਨੂੰ ਧੁੱਪੇ ਰੱਖਦੇ ਆ ਤੇ ਧੁੱਪ ਲਗਵਾਉਂਦੇ ਆ। ਤੇ ਇੱਧਰ ਮਧਾਣੀ ਨੂੰ ਮੈਂ ਲਾਤੀ ਸੀ ਤੇ ਮੱਖਣ ਦੇਖ ਰਹੀ ਸੀ ਆ ਗਿਆ। ਹਾਂ ਚਲੋ ਜੀ, ਮੱਖਣ ਆ ਗਿਆ ਤੇ ਆਪਾਂ ਮੱਖਣ ਕੱਢ ਲੈਂਦੇ ਹਾਂ। ਤੁਸੀਂ ਅਕਸਰ ਵੀਡੀਓ 'ਚ ਮੇਰਾ ਦੇਖਿਆ ਹੀ ਹੋਣਾ ਹੈ ਨਾ ਜੀ, ਮੈਂ ਘਰ ਦਾ ਹੀ ਘਿਓ ਬਣਾਉਂਦੀ ਜ਼ਿਆਦਾਤਰ ਨਾ, ਮੈਂ ਘਰ ਦਾ ਹੀ ਘਿਓ ਬਣਾਉਂਦੀ ਹਾਂ ਕਿਉਂਕਿ ਮੈਨੂੰ ਘਰ ਦਾ ਘਿਓ ਬਣਾਉਣਾ ਬਹੁਤ ਅੱਛਾ ਲੱਗਦਾ ਅਤੇ ਮਲਾਈ ਵਗੈਰਾ ਵੀ ਹੁੰਦੀ ਹੈ। ਕਈ ਵਾਰੀ ਹੁੰਦਾ ਜੇ ਜ਼ਿਆਦਾ ਨਹੀਂ ਬਚਦਾ ਹੁੰਦਾ ਨਾ, ਤੇ ਫਿਰ ਮੈਂ ਕਰੀਮ ਵਗੈਰਾ ਕੱਢ ਕੇ ਨਾ ਤੇ ਕਰੀਮ ਦਾ ਘਿਓ ਬਣਾ ਲੈਂਦੀ ਹੁੰਦੀ ਹਾਂ, ਤੇ ਉਹ ਵੀ ਬਹੁਤ ਵਧੀਆ ਬਣਦਾ। ਉਹਦੇ ਨਾਲ ਵੀ ਆਪਣੇ ਬਸ ਇਹ ਹੁੰਦਾ ਅੱਖਾਂ ਦੇ ਅੱਗੇ ਚੀਜ਼ ਬਣੀ ਦਾ ਨਾ ਥੋੜ੍ਹਾ ਮਨ ਜਿਹਾ ਮਤਲਬ ਤਸੱਲੀ ਜਿਹੀ ਹੋ ਜਾਂਦੀ ਆਪਣੇ ਮਨ ਨੂੰ। ਤੇ ਲਓ ਜੀ, ਮੱਖਣ ਕੱਢ ਲਿਆ। ਤੇ ਇੱਧਰ ਮੈਂ ਜਿਹੜੀ ਕੀ ਕਹਿ ਦਿੰਦੇ ਹੁੰਦੇ ਚਾਟੀ, ਚਾਟੀ ਕਹਿੰਦੇ ਆ ਚਾਟੀ, ਮੈਂ ਕਿਹਾ ਧੋ ਲਵਾਂ। ਤੇ ਮੈਨੂੰ ਇੱਕ ਭੈਣ ਨੇ ਕੁਐਸਚਨ ਕੀਤਾ ਕਿ ਉਹਨੂੰ ਤੁਸੀਂ ਕਿੱਦਾਂ ਧੋਂਦੇ ਹੋ? ਜਿਹੜੀ ਚੁੱਲ੍ਹੇ ਵਾਲੀ ਚਾਟੀ ਹੈ ਨਾ ਜੀ, ਤੌੜੀ ਹੈ ਸੋਰੀ, ਤੇ ਉਹਨੂੰ ਮੈਂ ਠੰਡੇ ਹੋਣ 'ਤੇ ਧੋਂਦੀ ਹੁੰਦੀ ਹਾਂ। ਤੁਸੀਂ ਵੀ ਕਦੀ ਵੀ ਇੱਕ ਤਾਂ ਤੁਸੀਂ ਗਰਮ ਗਰਮ ਨੂੰ ਥੱਲੇ ਧਰਤੀ 'ਤੇ ਨਾ ਰੱਖਿਆ ਕਰੋ, ਠੀਕ ਹੈ। ਤੇ ਨੰਬਰ 2, ਉਹ ਕਦੀ ਵੀ ਜਿਵੇਂ ਆਪਾਂ ਦਾਲ ਵਗੈਰਾ ਕੱਢ ਲੈਂਦੇ ਹਾਂ ਨਾ ਤੇ ਠੰਡੀ ਹੋ ਜੇ ਹੈ ਨਾ, ਤੇ ਇੱਦਾਂ ਧੋਇਆ ਕਰੋ। ਇਹ ਵਾਲੀ ਮੇਰੀ ਤੌੜੀ ਹੈ ਤੇ ਆਹ ਦੇਖ ਲਓ, ਮੈਂ ਠੰਡੀ ਹੋਣ 'ਤੇ ਧੋਂਦੀ ਹੁੰਦੀ ਹਾਂ, ਮੈਂ ਕਦੀ ਵੀ ਇੱਦਾਂ ਨਹੀਂ ਧੋਂਦੀ ਹੁੰਦੀ ਇਹਨੂੰ। ਤੇ ਇਹਦਾ ਟੁੱਟਣ ਦਾ ਖਾਸ ਰਾਜ ਇਹੀ ਹੁੰਦਾ ਕਿ ਗਰਮ ਗਰਮ ਆਪਾਂ ਧਰਤੀ 'ਤੇ ਲਾ ਦਿੰਦੇ ਤੇ ਗਰਮ ਗਰਮ ਧੋ ਦਿੰਦੇ ਹਾਂ।
ਲੋ ਗਾਇਜ਼, ਆਹ ਵਾਲੀ ਲੈ ਕੇ ਆਈ ਆ ਮੈਂ ਲਿਕਵਿਡ, ਜਿਹਨੂੰ ਕਹਿ ਦਿੰਦੇ ਨਾ ਉਹ ਫਿਨਾਈਲ। ਇਹ ਜਿਹੜੀ ਫਿਨਾਈਲ ਹੈ ਨਾ, 5 ਲੀਟਰ ਦੇ ਵਿੱਚ ਆਪਾਂ ਇੱਕ ਸ਼ੀਸ਼ੀ ਪਾ ਸਕਦੇ ਹਾਂ। ਜਿਵੇਂ ਆਪਾਂ ਦੂਸਰੀਆਂ ਫਿਨਾਈਲ ਲੈਂਦੇ ਨੇ, ਬਹੁਤ ਵਧੀਆ ਤੇ ਬਹੁਤ ਤੇਜ਼ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਚੱਲ ਗਏ ਬਹੁਤ ਸਾਰੇ ਮੱਖੀ ਮੱਛਰ। ਤੇ ਆਪਾਂ ਹੁਣ ਲਾਵਾਂਗੇ ਫਿਨਾਈਲ ਦੇ ਪੋਚੇ। ਤੇ ਇਹਦੇ ਵਿੱਚ ਦੇਖੋ ਪੂਰੀ ਮੈਂ 5 ਲੀਟਰ ਦੀ ਸ਼ੀਸ਼ੀ ਮਤਲਬ ਪੂਰੀ ਕੈਨੀ ਭਰ ਲੂੰਗੀ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆ ਫਿਨਾਈਲ ਪਾਉਂਗੀ।
ਆ ਦੇਖੋ, 5 ਲੀਟਰ ਦੀ ਪੂਰੀ can ਭਰ ਲੈਣੀ ਆਪਾਂ, ਠੀਕ ਹੈ। ਤੇ ਇਹ ਵਾਲੀ ਪੂਰੀ ਸ਼ੀਸ਼ੀ ਮੈਂ ਇਹਦੇ ਵਿੱਚ ਪਾ ਦੂੰਗੀ, 5 ਲੀਟਰ ਪੂਰਾ ਬਣ ਜਾਂਦਾ। ਹਾਂਜੀ ਹਾਂਜੀ, ਲੈ ਲਓ ਜੋ ਤੁਹਾਨੂੰ ਚਾਹੀਦਾ, ਜੋ ਚੀਜ਼ ਚਾਹੀਦੀ ਲੈ ਜਾਓ ਵੀਰੇ। ਇਹ ਬਹੁਤ ਤੇਜ਼ ਹੁੰਦੀ ਹੈ। ਆ ਦੇਖੋ, ਬਿਲਕੁਲ ਚਿੱਟਾ ਪਾਣੀ ਬਣ ਜਾਏਗਾ ਇਹਦੇ ਨਾਲ, ਫਿਨਾਈਲ ਬਹੁਤ ਅੱਛੀ ਬਣਦੀ ਹੈ। ਇਹ ਆ ਦੇਖੋ, ਇਹਦੇ ਵਿੱਚ ਵੀ ਦਿਖਾਉਂਦੇ ਆ ਤੁਹਾਨੂੰ, ਇੱਦਾਂ ਬਣ ਜਾਣਾ ਬਿਲਕੁਲ। ਬਹੁਤ ਵਧੀਆ ਫਿਨਾਈਲ ਹੈ। ਮੈਂ ਤਾਂ ਕਈ ਸਾਲਾਂ ਤੋਂ ਨਾ ਇਹੀ ਯੂਜ਼ ਕਰ ਰਹੀ ਹਾਂ, ਤੇ ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰ ਦਈਏ। ਇਹਨੂੰ ਇੱਦਾਂ ਕਰਕੇ ਭਰ ਕੇ ਫਿਰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਪਾਣੀ ਕਰ ਦਿਓ ਜੀ ਬੰਦ। ਬਾਕੀ ਫਿਰ ਮਾਰਾਂਗੇ ਆਪਾਂ ਪੋਚਾ ਇਹਦੇ ਨਾਲ। ਇਹਦੇ ਨਾਲ ਬਿਲਕੁਲ ਕੋਈ ਮੱਖੀ ਮੱਛਰ ਨਹੀਂ ਆਉਂਦਾ, ਇੰਨੀ ਵਧੀਆ ਫਿਨਾਈਲ।
ਤੇ ਗਾਈਜ਼, ਇੱਧਰ ਗਰਮੀਆਂ ਆ ਚੁੱਕੀਆਂ ਤੇ ਸਰਵਿਸ ਹੋ ਰਹੀ ਹੈ ਸਾਡੇ ਏਸੀਆਂ ਦੀ, ਏਸੀ ਦੀ ਸਰਵਿਸ ਹੋ ਰਹੀ ਹੈ, ਕਿਉਂਕਿ ਨਿਸ਼ਾਨ ਸਿੰਘ ਨੂੰ ਤਾਂ ਗਰਮੀ ਏਸੀ ਬਿਨਾਂ ਨੀਂਦ ਨਹੀਂ ਆਉਂਦੀ। ਮੈਂ ਤਾਂ ਤੁਹਾਨੂੰ ਪਤਾ ਹਾਲੇ ਨਹੀਂ ਚਲਾ ਰਹੀ ਏਸੀ, ਕਿਉਂਕਿ ਮੈਨੂੰ ਤਾਂ ਦੇਖੋ ਠੰਡਾ ਠੰਡਾ ਮੌਸਮ ਲੱਗਦਾ, ਬਹੁਤ ਅੱਛਾ ਮੌਸਮ ਹੈ ਫਿਲਹਾਲ। ਉਹ ਏਸੀ ਦਾ ਮੌਸਮ ਤਾਂ ਸਾਡੇ ਇੱਥੇ ਪਿੰਡਾਂ 'ਚ ਆਇਆ ਕੋਈ ਨਹੀਂ ਹਾਲੇ, ਪਰ ਬੱਚੇ ਤਾਂ ਤੁਹਾਨੂੰ ਪਤਾ ਕਿੱਥੇ ਪਾ ਜਾਂਦੇ ਆ, ਹੈ ਨਾ। ਤੇ ਇੱਧਰ ਏਸੀ ਦੀ ਸਰਵਿਸ ਕਰ ਰਹੇ ਸੀ। ਇਹਨਾਂ ਦਾ ਤਰੀਕਾ ਪਤਾ ਨਹੀਂ ਕਿੱਦਾਂ, ਇਹ ਵਾਲੇ ਮਤਲਬ ਦੀਵਾਰ ਵਾਲਾ ਨਾ, ਇਹਦੀ ਕੋਈ ਅਲੱਗ ਸਿਸਟਮ ਹੁੰਦਾ ਹੋਣਾ।
ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਚੁੱਲ੍ਹੇ ਤੇ ਫੁਲਕੇ। ਤੇ ਚੁੱਲ੍ਹੇ ਦੇ ਫੁਲਕੇ ਤਾਂ ਵੈਸੇ ਬਹੁਤ ਸਵਾਦ ਲੱਗਦੇ ਨੇ ਜੇਕਰ ਥੱਲੇ ਰਾੜੋ ਨਾ। ਤੇ ਬਹੁਤ ਬਹੁਤ ਦਿਨ ਹੋ ਗਏ, ਮੇਰਾ ਮਨ ਕਰ ਰਿਹਾ ਸੀ ਕਿ ਮੈਂ ਤੰਦੂਰ ਦੀ ਰੋਟੀ ਬਣਾਵਾਂ, ਪਰ ਇੰਨੀ ਗਰਮੀ 'ਚ ਕਈ ਵਾਰੀ ਮਨ ਵੀ ਨਹੀਂ ਕਰਦਾ। ਬਸ ਥੋੜਾ ਨਾ ਸਾਡਾ ਤੰਦੂਰ ਕੋਠੇ ਤੇ ਹੈ, ਛੱਤ ਤੇ ਹੈ, ਉੱਥੇ ਬਣਾਉਣੀ ਥੋੜੀ ਜਿਹੀ ਮੁਸ਼ਕਲ ਲੱਗਦੀ ਮੈਨੂੰ। ਤੇ ਵੈਸੇ ਤਾਂ ਬਣਾਉਂਗੀ ਕਿਸੇ ਦਿਨ, ਸੋਚ ਰਹੀ ਹਾਂ ਕਿ ਮਿੱਸੀ ਰੋਟੀ ਜਾਂ ਆਲੂ ਵਾਲੀ ਰੋਟੀ ਬਣਾਉਂਗੀ, ਤੇ ਦੇਖਿਓ ਤੁਹਾਨੂੰ ਮੈਂ ਵੀ ਵੀਡੀਓ ਸ਼ੇਅਰ ਕਰੂੰਗੀ। ਮੈਨੂੰ ਬਹੁਤ ਵਧੀਆ ਲੱਗਦਾ। ਤੇ ਕਈ ਵਾਰੀ ਹੁੰਦਾ ਨਾ ਆਪਾਂ ਚੁੱਲ੍ਹੇ ਤੇ ਵੀ ਸਾਈਡ ਤੇ ਬਣਾਈਏ ਨਾ, ਤੇ ਸਾਈਡਾਂ ਤੇ ਲਾ ਲਈਏ, ਤੇ ਤੰਦੂਰੀ ਰੋਟੀ ਵੀ ਇੱਥੇ ਵੀ ਬਹੁਤ ਸੋਹਣੀ ਬਣਦੀ ਹੈ। ਤੇ ਪਰ ਚੁੱਲ੍ਹੇ ਤੇ ਤਾਂ ਬਸ ਅੱਜ ਕੱਲ੍ਹ ਤਾਂ ਹੁਣ ਗਰਮੀ ਬਹੁਤ ਹੋਣ ਲੱਗ ਗਈ ਹੈ। ਬਸ ਅੱਗੋਂ ਅੱਗੋਂ ਤਾਂ ਦੇਖੋ ਜੀ ਚੁੱਲ੍ਹੇ ਤੇ ਬਹੁਤ ਹੀ ਘੱਟ ਕੰਮ ਹੋਇਆ ਕਰਨਗੇ, ਹੁਣ ਤਾਂ ਬਸ ਗੈਸ ਦਾ ਹੀ ਕੰਮ ਹੋਇਆ ਕਰੇਗਾ। ਮੈਂ ਕਿਹਾ ਚਲੋ ਜਿੰਨੇ ਦਿਨ ਹੁੰਦਾ ਕੰਮ ਕਰ ਲਈਏ, ਫਿਰ ਤਾਂ ਰਸੋਈਆਂ 'ਚ ਜੇ ਚੰਡੀਗੜ੍ਹ ਚਲੇ ਗਏ ਫਿਰ ਉੱਥੇ ਤਾਂ ਚੁੱਲ੍ਹੇ ਚੱਲੇ ਕੋਈ ਨਹੀਂ ਦਿਖਦੇ ਹੈਗੇ।
ਚੰਡੀਗੜ੍ਹ ਤਾਂ ਚੁੱਲ੍ਹੇ ਦੇਖਣ ਨੂੰ ਵੀ ਨਹੀਂ ਮਿਲਦੇ, ਕਹਿਣਾ ਜਗ੍ਹਾ ਹੀ ਇੰਨੀਆਂ ਭੀੜੀਆਂ ਭੀੜੀਆਂ ਹੁੰਦੀਆਂ ਨੇ। ਲਾਸਟ ਰੋਟੀ ਰਹਿ ਗਈ ਸੀ ਤੇ ਮੈਂ ਕਿਹਾ ਚਲੋ, ਆਹ ਦੇਖੋ ਜੀ, ਜੇਕਰ ਆਪਾਂ ਤੁਸੀਂ ਚਾਹੋ ਨਾ ਤੇ ਇਹਦੇ ਚੁੱਲ੍ਹੇ ਤੇ ਵੀ ਫੁਲਾ ਸਕਦੇ। ਇਹ ਵਾਲੀ ਨੀਚੇ ਸਿਕੀ ਹੋਈ ਰੋਟੀ ਤੇ ਉੱਪਰ ਫੁੱਲੀ ਹੋਈ ਰੋਟੀ ਸਾਨੂੰ ਬਿਲਕੁਲ ਵੀ ਨੁਕਸਾਨ ਨਹੀਂ ਦਿੰਦੀ। ਤਵੇ ਦੇ ਉੱਤੇ ਹੀ ਫੁਲਾਣੀ ਚਾਹੀਦੀ ਹੈ। ਗੈਸ ਤੇ ਤਾਂ ਆਪਾਂ ਅਕਸਰ ਸਾਰੇ ਸਾਨੂੰ ਮਨਾ ਕਰਦੇ ਆ ਨਾ ਕਿ ਸਾਨੂੰ ਕਦੀ ਵੀ ਰੋਟੀ ਨਹੀਂ ਖਾਣੀ ਚਾਹੀਦੀ ਗੈਸ ਦੀ, ਮਤਲਬ ਥੱਲੇ ਗੈਸ ਦੇ ਉੱਤੇ ਨਹੀਂ ਫੁਲਾਣੀ ਚਾਹੀਦੀ। ਤੇ ਆਹ ਦੇਖੋ ਜੀ, ਮੈਂ ਤੇ ਇਹਦੇ ਤੇ ਫੁਲਾ ਕੇ, ਇਹਦੇ ਤੇ ਵੀ ਫੁਲਾ ਲੈਂਦੀ ਹਾਂ। ਤੁਹਾਨੂੰ ਪਤਾ ਹੈ ਕਿ ਕਈ ਵਾਰੀ ਅਕਸਰ ਰੋਟੀ ਮੈਂ ਤਾਂ ਇਹਦੇ ਨੀਚੇ ਵੀ ਇਹਦੇ ਸੇਕ ਲੈਂਦੀ ਹੁੰਦੀ ਹਾਂ। ਬਹੁਤ ਵਧੀਆ ਸਿੱਕਦੀ ਹੈ, ਕਿਉਂਕਿ ਸੇਕਾ ਬਹੁਤ ਵਧੀਆ ਲੱਗਦਾ ਰੋਟੀ ਨੂੰ। ਔਰ ਇਹ ਸਿੱਕੀ ਹੋਈ ਰੋਟੀ ਸੱਚੀ ਪੁੱਛੋ ਨਾ ਟੇਸਟੀ ਵੀ ਬਹੁਤ ਲੱਗਦੀ ਹੈ। ਚੁੱਲ੍ਹੇ ਦੀ ਬਣੀ ਹੋਈ ਰੋਟੀ ਤਾਂ ਵੈਸੇ ਹੀ ਬਹੁਤ ਸਵਾਦ ਲੱਗਦੀ ਹੈ। ਇੱਕ ਮਿੰਟ। ਤੇ ਆ ਦੇਖੋ, ਜੇਕਰ ਸੇਕਣਾ ਆਪਾਂ ਨੀਚੇ ਵੀ ਸੇਕ ਸਕਦੇ ਹਾਂ ਇਹਨੂੰ, ਬਹੁਤ ਵਧੀਆ ਤਰੀਕੇ ਨਾਲ ਸਿੱਕਦੀ ਹੈ। ਤੇ ਰੋਟੀਆਂ ਬਣ ਗਈਆਂ ਸੀ ਹੁਣ, ਤੇ ਰਹਿ ਗਈ ਸੀ ਸਾਡੀ ਰੋਟੀ। ਆ ਦੇਖੋ, ਬਹੁਤ ਵਧੀਆ ਫੁੱਲਦੀ ਹੈ, ਬਹੁਤ ਟੇਸਟੀ ਵੀ ਲੱਗਦੀ ਹੈ ਵਾਲੀ ਰੋਟੀ। ਮੈਨੂੰ ਤੇ ਵੈਸੇ ਵੀ ਸੱਚੀ ਪੁੱਛੋ ਚੁੱਲ੍ਹੇ ਦੀ ਸਿੱਕੀ ਹੋਈ ਰੋਟੀ ਤੇ ਬਹੁਤ ਸਵਾਦ ਲੱਗਦੀ ਹੈ। ਕਹਿਣਾ ਮਤਲਬ ਭੁੱਖ ਜੀ ਐਨ ਵਧੀਆ ਮਿਟ ਜਾਂਦੀ ਹੈ ਇਹਨਾਂ ਨਾਲ, ਐਨ ਕੁਰਕਰੀ ਜੀ ਵੀ ਬਣ ਜਾਂਦੀ ਹੈ। ਆ ਦੇਖੋ ਜੀ, ਬਣ ਗਈ ਸਾਡੀ ਰੋਟੀ। ਤੇ ਇੱਧਰ ਆਪਾਂ ਅੱਗ ਬਾਲ ਰਹੀ ਸੀਗੀ, ਮੈਂ ਕਿਹਾ ਚਲੋ ਘਿਓ ਬਣਾਉਣਾ ਸੀ ਅੱਜ, ਤੇ ਮੈਂ ਕਿਹਾ ਚਲੋ ਇਹ ਘਿਓ ਵੀ ਧਰ ਦਿੰਦੀ ਹਾਂ, ਮੱਠੀ ਮੱਠੀ ਅੱਗ ਤੇ ਵਧੀਆ ਬਣਦਾ ਜਾਏਗਾ ਆਪਣੇ ਆਪ। ਇਹ ਵੀ ਘਿਓ ਵੀ ਕੱਢ ਲਈਏ, ਘਿਓ ਵੀ ਕੱਢਣਾ ਬਹੁਤ ਜ਼ਰੂਰੀ ਹੁੰਦਾ। ਇਹ ਵੀ ਸਾਡਾ ਇੱਕ ਕੰਮ ਨਿਬੜ ਜਾਏਗਾ ਹੁਣ। ਤੇ ਗਰਮੀ ਵੀ ਤਾਂ ਅੱਜ ਕੱਲ੍ਹ ਹੋਣ ਲੱਗ ਗਈ ਬਹੁਤ ਜ਼ਿਆਦਾ।
ਤੇ ਲਓ ਜੀ, ਆ ਦੇਖੋ, ਘਿਓ ਨੂੰ ਪੈਣ ਲੱਗ ਗਿਆ ਰੇਜਾ। ਹੁਣ ਜੇਕਰ ਕਈ ਵਾਰੀ ਹੁੰਦਾ ਨਾ ਆਪਾਂ ਦੂਜਾ ਕੰਮ ਕਰਨਾ ਹੋਵੇ ਤੇ ਸਾਨੂੰ ਬੜਾ ਡਰ ਰਹਿੰਦਾ ਕਿ ਸਾਡਾ ਘਿਓ ਨਾ ਉਬਲ ਜੇ, ਹਨਾ। ਤੇ ਆਪਾਂ ਪਤਾ ਕੀ ਕਰਿਆ ਕਰੋ, ਵਿੱਚ ਕੜਛੀ ਰੱਖ ਦਿਆ ਕਰੋ। ਇੱਦਾਂ ਕੜਛੀ ਰੱਖ ਕੇ ਥੋੜ੍ਹਾ ਜਿਹਾ ਨਾ ਓਪਨ ਰੱਖ ਦਿਆ ਕਰੋ, ਸਾਡਾ ਘਿਓ ਜਿਹੜਾ ਕਦੀ ਵੀ ਨਹੀਂ ਉਬਲਦਾ ਹੈਗਾ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ ਤੇ ਆਪਣਾ ਮੱਠੀ ਮੱਠੀ ਅੱਗ ਤੇ ਬਹੁਤ ਸੋਹਣਾ ਬਣਦਾ ਰਹਿੰਦਾ। ਤੇ ਆ ਦੇਖੋ ਜੀ, ਮੈਂ ਤੇ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਘਿਓ, ਕਿਉਂਕਿ ਚੁੱਲ੍ਹੇ ਤੇ ਬਸ ਇਹ ਹੋ ਜਾਂਦਾ ਗੈਸ ਦੀ ਵੀ ਬੱਚਤ ਹੋ ਜਾਂਦੀ ਹੈ ਤੇ ਘਿਓ ਵੀ ਵਧੀਆ ਬਣ ਜਾਂਦਾ। ਆਹ ਦੇਖੋ, ਕੜਛੀ ਰੱਖੇ ਦਾ ਇਹ ਫਾਇਦਾ, ਮੱਠਾ ਮੱਠਾ ਬਸ ਨੀਚੇ ਹੀ ਰਿੱਝਦਾ ਰਹੇਗਾ, ਪਰ ਉਬਲੇਗਾ ਨਹੀਂ ਤੁਹਾਡਾ ਘਿਓ ਕਦੀ ਵੀ।
ਤੇ ਲੋ ਜੀ, ਮੱਖਣ ਬਣਾਇਆ ਸੀ ਨਾ ਜਿਹੜਾ, ਮੈਂ ਕਿਹਾ ਲਾਲਚ ਕਰ ਹੀ ਲਵਾਂ। ਹੁਣ ਚੁੱਲ੍ਹਾ ਬਾਲ ਲਿਆ ਸੀ, ਫੁਲਕੇ ਬਣਾ ਰਹੀ ਸੀ ਤੇ ਫਟਾਫਟ ਇਹਦੇ ਤੇ ਮੈਂ ਕਿਹਾ ਚਲੋ ਘਿਓ ਮੱਠੀ ਮੱਠੀ ਅੱਗ ਤੇ ਬਣ ਜਾਏ। ਤੇ ਇੱਧਰ ਘਿਓ ਬਣ ਕੇ ਹੋ ਜਾਊਗਾ ਤਿਆਰ ਸਾਡਾ।
ਤੇ ਆ ਦੇਖੋ ਜੀ, ਘਿਓ ਬਣ ਕੇ ਹੋ ਗਿਆ ਤਿਆਰ। ਆ ਦੇਖੋ, ਵਧੀਆ ਬਣ ਗਿਆ ਨਾ। ਹੁਣ ਆਪਾਂ ਇਹਨੂੰ ਲਾਹ ਲਾਂਗੇ ਤੇ ਫਿਰ ਹੁਣ ਆਪਾਂ ਇਹਨੂੰ ਭਾਂਡੇ ਦੇ ਵਿੱਚ ਪੁਣ ਲਾਂਗੇ। ਬਹੁਤ ਜਲਦੀ ਬਣਦਾ, ਮੱਠੀ ਮੱਠੀ ਅੱਗ ਤੇ ਰੱਖ ਦੋ ਨਾ, ਆਪਣੇ ਹੋਰ ਵੀ ਬਹੁਤ ਸਾਰੇ ਕੰਮ ਨਿਬੜ ਜਾਂਦੇ ਨੇ ਤੇ ਸਾਡਾ ਘਿਓ ਵੀ ਬਣ ਕੇ ਤਿਆਰ ਹੋ ਜਾਂਦਾ।
ਤੇ ਲਓ ਜੀ, ਸਾਰਾ ਕੰਮ ਹੋ ਗਿਆ ਤੇ ਇੱਧਰ ਦੇਖ ਲਓ ਡਿਮਾਂਡ। ਦਾਲ ਪਈ ਸੀ ਤੇ ਨਿਸ਼ਾਨ ਸਿੰਘ, ਮੈਂ ਤਾਂ ਦਾਲ ਨਾਲ ਖਾਣੀ ਨਹੀਂ, ਤੇ ਮੈਂ ਫਟਾਫਟ ਮੈਂ ਕਿਹਾ ਚਲੋ ਸੁੱਕੇ ਆਲੂ ਜੀਰੇ ਦਾ ਤੜਕਾ ਲਾ ਕੇ ਬਣਾ ਦਿੰਨੀ ਆ। ਤੇ ਵੀਡੀਓ ਦਾ ਕਰਨ ਲੱਗੀ ਸੀ ਐਂਡ। ਤੇ ਆਹ ਦੇਖ ਲਓ ਜੀ ਅੱਜ ਦਾ ਵੀਡੀਓ ਮੇਰਾ। Thank you so ਮੱਚ ਮੇਰਾ ਇੰਨਾ ਪਿਆਰ ਦੇਣ ਲਈ ਤੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਪਿਆਰਾ ਜਿਹਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you so ਮੱਚ। ਤੇ ਆਹ ਦੇਖ ਲਓ, ਜੀਰੇ ਵਾਲੇ ਆਲੂ ਬਣਾ ਰਹੀ ਹਾਂ ਮੈਂ। ਬਸ ਜੀਰੇ ਵਾਲੇ ਤਾਂ ਮੈਂ ਸਿੰਪਲ ਸਾਦੇ ਤਰੀਕੇ ਨਾਲ ਜੀਰੇ ਦਾ ਤੜਕਾ ਲਾ ਕੇ ਸਾਰੇ ਮਸਾਲੇ ਮਸੂਲੇ ਪਾ ਕੇ ਇੱਦਾਂ ਹੀ ਮਿਲ ਜਾਂਦਾ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ 'ਚ। ਬਾਏ।